ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੀਰ ਕਲਾਂ ਤੋਂ ਬੋਲ ਰਹੇ ਹਾਂ ਜੀ। ਮੇਰਾ ਮਕਾਨ ਸਾਰਾ ਦੇਖ ਲਓ ਜੀ, ਤੁਹਾਨੂੰ ਦਿਸਣ 'ਚ ਵੀ ਆਊਗਾ ਵੀ ਫਟ ਗਿਆ ਸਾਰਾ, ਡਿੱਗਣ ਦੇ ਮੁਤਾਬਕ ਹੋ ਰਿਹਾ, ਵੀ ਸਮਾਨ ਵੀ ਸਾਰਾ ਅਸੀਂ ਕੱਢ ਚੁੱਕੇ ਆਂਗੇ। ਵੀ ਹੁਣ ਇਹਦਾ ਕੋਈ ਹੱਲ ਕਰੋ ਜੀ, ਆਹ ਤਾਂ ਤੁਹਾਡੇ ਤੇ ਉਮੀਦ ਸਿੱਟੀ ਹੈਗੀ।
ਇਹ ਕਦੋਂ ਦਾ ਹੋਇਆ ਜੀ? ਕਿਹੜੇ ਕ- ਕਿਵੇਂ ਹੋਇਆ ਇਹ?
ਇਹ ਮੀਂਹ 'ਚ ਹੋਇਆ ਜੀ, ਮੀਂਹ ਦਾ ਪਾਣੀ ਪਿਆ ਹੈਗਾ।
ਅੱਛਾ।
ਹਾਂ।
ਠੀਕ ਆ, ਉੱਪਰ ਠੀਕ ਆ।
ਬਸ ਪਾਣੀ ਵੜੀ ਗਿਆ ਵਾ, ਬਸ ਥੱਲੇ ਬੈਠੀ ਗਈ।
ਠੀਕ ਆ, ਫਿਰ ਸਮਾਨ ਵਗੈਰਾ ਕਿੱਥੇ ਰੱਖਿਆ?
ਸਮਾਨ ਜੀ ਕਿਸੇ ਗੁਆਂਢੀ ਦੇ ਤਾਂ ਰੱਖਿਆ, ਕੁਛ ਦੂ- ਹੋਰ ਘਰੇ ਧਰਿਆ ਗਾ।
ਠੀਕ ਆ, ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਸਾਡੀ ਸਾਰ ਹੁਣ ਗਰੀਬਾਂ ਦੀ ਸਰਕਾਰ ਹੀ ਸੁਣੂਗੀ, ਵੀ ਉੱਤੇ ਚ ਰੱਬ ਆ, ਥੱਲੇ ਧਰਤੀ ਆ, ਵੀ ਕੁਛ ਕਰ ਨਹੀਂ ਸਕਦੇ। ਪਹਿਲਾਂ ਇੰਨਾ ਪੈਸਾ ਲਾ ਕੇ ਕਮਾਈ ਕਰਕੇ ਮਸਾਂ ਉਹ ਕਰਿਆ ਸੀਗਾ, ਆਹ ਹੁਣ ਦੁਬਾਰੇ ਜੀ ਫੇਰ ਉਨੀ ਵਾਧਾ ਫੇਰ ਵੱਧ ਗਿਆ। ਨਾ ਹੁਣ ਥੱਲੇ ਬੈਠ ਸਕਦੇ ਹੈਗੇ, ਸਮਕਾ ਪੂਰਾ ਪਰਾਂ ਬਹਿ ਕੇ ਟਾਈਮ ਕੱਢਦੇ ਆ ਜੀ।
ਠੀਕ।
ਆ ਬਿੱਲ ਦੀ ਤਾਂ ਨਹੀਂ ਆਉਂਦੀ।